ਉਹ ਲੋਕ ਕਿੱਦਾਂ ਦੇ, ਉਹਨਾਂ ਦੀ ਗੱਲਬਾਤ ਹੈ, ਕਿਵੇਂ ਉਹ ਚੜ੍ਹਦੀ ਕਲਾ ਦੇ ਵਿੱਚ ਨੇ।
ਜੀ ਅਸੀਂ ਜਦੋਂ ਗਏ ਇੱਥੋਂ ਆਪਣਾ ਬੇੜਾ ਲੈ ਕੇ ਆਪਾਂ ਗਏ ਨਾ, ਉੱਥੇ ਅੰਦਰ ਹੈਗੇ ਸੀ ਬਜ਼ੁਰਗ ਸੀ, ਬਜ਼ੁਰਗ ਤੇ ਉਹਨਾਂ ਦਾ ਬੇਟਾ ਸੀ ਇੱਕ, ਤੇ ਉਹ ਜਿਹੜੇ ਛੋਟੇ ਬੱਚੇ ਉਹਦੇ ਨਾਲ ਰਾਤ ਭੇਜਤੇ ਸੀ ਕਹਿਣ ਦਾ।
ਹਾਂਜੀ ਹਾਂਜੀ ਹਾਂਜੀ।
ਅਸੀਂ ਉੱਥੇ ਜਦੋਂ ਜਾ ਕੇ ਉਹਨਾਂ ਨੂੰ ਚੋਕਰ ਦੀ ਬੋਰਾ ਦਿੱਤਾ, ਉਹ ਕਹਿੰਦੇ ਇੱਥੇ ਪਹਿਲਾਂ ਬਹੋ, ਚਾਹ ਚੂਹ ਛਕਾਈ ਉਹਨਾਂ ਨੇ, ਫਿਰ ਪ੍ਰਸ਼ਾਦ ਲੈ ਕੇ ਆਏ ਉਹਨਾਂ ਦਾ ਬੇਟਾ ਹਜੂਰ ਸਾਹਿਬ ਤੋਂ, ਉਹ ਛਕਾਇਆ।
ਹਾਂਜੀ। ਹਾਂਜੀ ਹਾਂਜੀ।
ਦੋ ਹਜ਼ਾਰ ਤੇਈ ਚ ਵੀ ਪਾਣੀ ਇੰਨਾ ਆ ਗਿਆ ਸੀ, ਉਦੋਂ ਵੀ ਅਸੀਂ ਦੋਵੇਂ ਪਿਓ ਪੁੱਤ ਹੀ ਘਰੇ ਸੀ।
ਅੱਛਾ।
ਹਾਂਜੀ, ਤੇ ਹੁਣ ਵੀ ਦੋਵੇਂ ਪਿਓ ਪੁੱਤ ਘਰੇ ਆ ਉਹਨਾਂ ਦੇ।
ਰਹੇ ਸੀਗੇ ਸਾਨੂੰ ਪ੍ਰਸ਼ਾਦਾ ਛਕ ਲਓ, ਸੇਵਾ ਕਰ ਰਹੇ ਸਵੇਰ ਦੇ, ਕਿ ਤੁਸੀਂ ਥੱਕੇ ਹੋਵੋਗੇ, ਇਹੋ ਜਿਹੀਆਂ ਗੱਲਾਂ ਉਹਨਾਂ ਨੂੰ ਸਾਰਾ ਸਾਨੂੰ ਵੀ ਸਾਡਾ ਵੀ ਦੁੱਖ ਸੁਣਿਆ ਕਿ ਤੁਸੀਂ ਆਏ ਜੇ।
ਦੇਖ ਲਓ, ਅੰਦਰ ਬੈਠੇ ਪ੍ਰਸ਼ਾਦਾ ਤਿਆਰ ਕਰਵਾਉਣ ਦੇ।
ਹਾਂਜੀ ਹਾਂਜੀ, ਤੇ ਇਹ ਚੀਜ਼ ਵੇਖ ਕੇ ਫਿਰ ਵੀ ਬਹੁਤ ਮਹਿਸੂਸ ਹੋਇਆ ਕਿ ਆਪਾਂ ਬਾਹਰ ਆ, ਉਹ ਪਾਣੀਆਂ 'ਚ ਬੈਠੇ ਆ ਤੇ ਫਿਰ ਵੀ ਉਹ ਸੋਚ ਰਹੇ ਆਪਣਾ।
ਬਿਲਕੁਲ ਜੀ।
ਕੋਈ ਮੁਸ਼-
ਪਰ ਜੇ ਤੁਹਾਨੂੰ ਜਿਹੜਾ ਹਜ਼ੂਰ ਤੁਸੀਂ ਗੱਲ ਕਰ ਰਹੇ ਹਜ਼ੂਰ ਸਾਹਿਬ ਦਾ ਪ੍ਰਸ਼ਾਦ ਵੀ ਦੇਖੋ ਤੁਸੀਂ, ਜੇ ਮਿਲਿਆ ਵੀ ਤੁਹਾਨੂੰ ਕਿੱਥੇ ਮਿਲਿਆ ਜਾ ਕੇ?
ਮੈਂ ਨਾ ਕੁਦਰਤ ਦੇ ਰੰਗ ਆ ਜੀ, ਵਾਹਿਗੁਰੂ ਦੇ ਰੰਗ ਆ।
ਹਾਂਜੀ
ਅਸੀਂ ਬੜਾ ਜ਼ੋਰ ਲਾਇਆ ਕਿ ਨਹੀਂ ਨਹੀਂ ਬਾਬਾ ਜੀ, ਆਪਣਾ ਆਏ ਨਾ ਬੇੜਾ ਆਏ ਨਾ ਕਿ ਅਸੀਂ ਚੱਲੇ ਆ, ਤੇ ਬੜੇ ਧੱਕੇ ਨਾਲ ਉਹਨਾਂ ਨੇ ਸਾਨੂੰ ਬਿਠਾ ਕੇ, ਚਾਰ ਵੀਰ ਹਾਂ ਅਸੀਂ, ਬਾਕੀ ਆਪਣੇ ਮੰਜਾ ਆਪਾਂ ਮੰਜਾ ਡਾਇਆ ਸੀ।
ਹਾਂਜੀ ਹਾਂਜੀ। ਪਰ ਮੰਜਾ ਵੀ ਡਾਹਤਾ ਹੈ, ਮੈਂ ਸੁਣਿਆ, ਮੈਂ ਵੀਡੀਓ ਬਣਾਈ ਤੁਹਾਡੀ। ਹਾਂਜੀ ਹਾਂਜੀ।
ਆਪਾਂ ਨੂੰ ਅੰਦਰ ਕਹਿ ਰਹੇ ਸੀ ਕਿ ਥੋੜੀਆਂ ਨਾ ਕਣੀਆਂ ਜਿਹੀਆਂ ਆਉਣ ਲੱਗ ਗਈਆਂ ਸੀ, ਉੱਥੇ ਚਾਹ ਪੀ ਰਹੇ ਸੀ ਆਪਾਂ, ਤੇ ਸਾਨੂੰ ਕਹਿੰਦੇ ਵੀ ਅੰਦਰ ਆਓ, ਅੰਦਰ ਬੈਠਦੇ ਹਾਂ ਆਪਾਂ।
ਹਾਂਜੀ। ਉਹਦੇ ਵਿੱਚ ਪੰ- ਜਦੋਂ ਪ- ਬਾਹਰ ਕਦੇ।